ਵੀਰੇ ਮਾਤਾ ਜੀ ਤੇ ਨਗਰੀ ਮਿਠਾਈ ਦੀ ਪੂਰੀ ਬਟਾਲੇ ਦੇ ਵਿੱਚ ਇੱਕ ਕੰਮ ਥੋੜੀ ਹੈ ਕੰਮ ਬਿਜ਼ਨਸ ਬੰਦ ਕਰਕੇ ਚਾਬੀਆਂ ਦੇ ਦੇਣੀ ਐ ਐਸਐਸਪੀ ਸਾਹਿਬ ਨੂੰ ਕਹਿੰਦੀ ਆ ਤਾਂ ਫਿਰ ਆਈਸੀਆ ਨੂੰ ਲੈ ਕੇ ਰਾਤ ਤੱਕ ਕੰਮ ਕਰੀਏ ਤਾਂ ਇਦਾਂ ਲੁੱਟਾ ਖਵਾ ਹੁੰਦਾ ਮੈਂ ਫਿਰ ਕੰਮ ਕਰਕੇ ਹੀ ਹੋਸ਼ਲਾ ਸਾਹਿਬ ਪਤਾ ਤੁਹਾਨੂੰ ਕੌਣ ਆ ਪਾਜੀ ਮੈਂ ਬਟਾਲੇ ਦਾ ਅੰਮੋਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ ਨਾਲ ਮੇਰਾ ਕੋਲ ਡਰਿੰਕ ਦਾ ਹੋਲਸੇਲ ਦਾ ਕੰਮ ਆ ਮੇਰੀ ਦੁਕਾਨ ਦੇ ਅੰਦਰ ਜਾ ਕੇ ਦੇਖੋ ਕਿੰਨਾ ਮਾਲ ਮੇਰੇ ਕੋਲ ਹੈ ਬੇਰੀ ਇੱਕ ਦੀਪ ਕਿ ਤੱਕ ਦੋ ਪਾਜੀ ਕੋਈ ਕਰ من ناي سا گهيو چلو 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 اگادي چلو چلو او تو ته حالي کي لادو چلو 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 او چلدي آئي ਪੱਕਾ ਵਿਹਾਰ ਇਹਦੇ ਵਿਹਾਰ ਨਾਲ ਹੀ ਜਾਂਦਾ ਹੋ ਗਿਆ ਜੇ ਨਿਹਾਰੇ ਲੋਕ ਕੋਈ ਜਿੰਨੇ ਨਿਹਾਰੇ ਲੋਕ ਕੋਈ ਐਬ ਮਹਾਜਾ ਜਿਹੜਾ ਯਾਨੀ ਇਹਨੇ ਇਸ ਕੋਸਲਾ ਅਮੌਲਾ ਇਸਕैम ਡਿਸਟ੍ਰੀਬਿਊਟਰ ਬਣਾ ਲਾ ਹਾਲ ਮੇਰਾ ਕੋਲ ਡਰਿੰਕ ਦਾ ਕੰਮ ਆ ਖੁੱਲ ਸਿਰਦਾ ਕਮਲ ਖੋਸਰਾ ਪਰ ਇਹ ਹੀ ਕਿ ਮੈਂ ਨਾ ਕੁਝ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ 6:30 ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ ਰਸਤੇ ਵਿੱਚ ਦਿਨੇਸ਼ ਖੋਸਰਾ ਨੇ ਵੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ ਜਾਨਵਰ ਮਾਰ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਤੇ ਥੋੜੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ ਇਹ ਕੀ ਕਰਨ ਡਿਆ ਵਾ ਇਹਨਾਂ ਚੋਰ ਨੂੰ ਪਿੱਛੋਂ ਇਹਦੇ ਚਾਚੇ ਤਾਏ ਦਾ ਪੋਤੇ ਆ ਹੈਪੀ ਫੌਸਲਾ ਉਹਨੇ ਪਿੱਛੋਂ ਮੈਨੂੰ ਫੜ ਲਿਆ ਦੋ ਤਿੰਨ ਜਣੇ ਹੋਰੀ ਤੇ ਇਹਨੇ ਅੱਗੇਓ ਸੀਟ ਵਿੱਚੋਂ ਦਾਤਰ ਕੱਢ ਕੇ ਇਹਨਾਂ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਉਸ ਦਿਨ ਥੋੜੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੋਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ ਨਹੀਂ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਹਈ ਆ ਗਈ ਮੈਨੂੰ ਮਾਰ ਦੇਂਦੀ ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕਿ ਮੈਲ ਰੱਖਦਾ ਦਿਲ ਦੇ ਵਿੱਚ ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਦਰਖਾਸਤਾਂ ਸਿਟੀ ਥਾਣੇ ਇੱਕ ਕੋਈ ਮੈਂ ਮੈਥੇ ਇਹਨਾਂ ਦੇ ਨਾਲ ਕੋਈ ਗੱਲ ਗੱਲਬਾਤ ਹੋਈ ਕਿਸੇ ਬੰਦੇ ਦੀ ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ ਕਦੇ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਇਹਦੇ ਕੋਲੋਂ ਪਿਸਟਲ ਆ ਇਹਦੇ ਕੋਲ ਦਾਤਰਾ ਜੀ ਸਾਡੀ ਦੁਕਾਨਾਂ ਤੇ ਹੁੰਦਾ ਵਾ ਸਾਨੂੰ ਧਮਕੀਆਂ ਦੇ ਕੇ ਜਾਂਦਾ ਕਈ ਤਰ੍ਹਾਂ ਦੇ ਇਲਜ਼ਾਮ ਇਹਨੇ ਮੇਰੇ ਉੱਤੇ ਅੱਗੇ ਵੀ ਲਾਏ ਆ ਤੇ ਆ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸੱਟ ਲੱਗੀ ਮੇਰੇ ਕੋਲ ਕਈ ਬੰਦੇ ਭੇਜਿਆ ਕਿ ਨਹੀਂ ਵੀ ਤੂੰ ਰਾਜੀਨਾਮਾ ਕਰ ਪਰ ਮੈਂ ਰਾਜੀਨਾਮਾ ਕਦੇ ਵਾਸਤੇ ਕਰਾਂ ਮੈਂ ਤੇ ਪ੍ਰਸ਼ਾਸਨ ਘਾੜੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਏ ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ ਸਾਡੀ ਅੱਜ ਕੱਲ 4-5 ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾ ਜੇ ਇਹਦੇ ਕੋਲ ਬਿੱਲ ਹੋਣਗੇ ਤੇ ਅੱਜ ਕੱਲ ਤੇ ਲੋਕੀ ਆਰਟੀਐਸ ਕਰਦੇ ਆ ਬੜੇ ਸੋਖੇ ਕੰਮ ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ ਜਿਹੜਾ ਵੀ ਕਰਦਾ ਵਾ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ ਜੀ ਇਹਨਾਂ ਦੀ 1 ਘੰਟੇ ਦੀ ਸੇਲ 5 ਲੱਖ ਰੁਪਇਆ ਵਾ ਤੇਰੀ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਊਗੀ ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ ਇਨਕਮ ਟੈਕਸ ਵਿਭਾਗ ਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਇਹਦੀ ਤੇ ਕੀਤੀ ਜਾਵੇ બસ ਮੇਰੀ ਤੇ ਇਹੋ ਬੇਨਤੀ ਹੈ ਜੀ ਤੁਹਾਡੇ ਅਗੇ ਜੋ ਮੇਰੀ ਬੰਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਸੱਚਾਈ ਨਹੀਂ ਹੈਗੀ ਇਹ ਚੀਜ਼ ਇਹ ਕਹਿਣ ਦੀ ਜਿਹੜੀ ਗੱਲ ਆਪਾਂ ਮੈਂ ਦੱਸ ਤੋਲੇ ਦੀ ਕਹਦੇ ਮੈਂ ਵੀ ਕਹਿ ਸਕਦਾ ਮੇਰੇ ਕੋ ਚੰਨੀ ਆ ਮੈਂ ਵੀ ਕਹਿ ਸਕਦਾ ਮੈਂ ਕੈਸ਼ ਲਾ ਕੇ ਮਾਰਕੀਟ ਚੋਂ ਲੰਘਣ ਡਿਆ ਇਹਨਾਂ ਨੇ ਉਹਨੂੰ ਘੇਰ ਲਿਆ ਪਰ ਜਿਹੜੀਆਂ ਗੱਲਾਂ ਬਣਦੀਆਂ ਨਹੀਂ ਜਿਹੜੀਆਂ ਗੱਲਾਂ ਤਾਂ ਤੋਕ ਨਹੀਂ ਬੰਦਾ ਕਦੇ ਵਾਸਤੇ ਕਰਨੀਆਂ ਤੇ ਇਹੋ ਬੇਨਤੀ ਕਰਾਂਗਾ ਐਸਐਸਪੀ ਸਾਹਿਬਾ ਜੀ ਪੁਲਿਸ ਪ੍ਰਸ਼ਾਸਨ ਗਾੜੀ ਕਿ ਮੇਰੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ